Hello ਹਾਂਜੀ guys, welcome back to my new vlog. I hope ਤੁਸੀਂ ਸਾਰੇ ਘੈਂਟ ਹੋਗੇ ਤੇ ਅਸੀਂ ਘੈਂਟ ਆ। ਤੇ ਅੱਜ ਆਪਾਂ ਜਾ ਰਹੇ ਹਾਂ ਜੀ ਪਿੰਡ ਤੂਰਾਂ, ਕਬੱਡੀ ਦਾ ਹੈਗਾ ਜੀ ਉੱਥੇ ਟੂਰਨਾਮੈਂਟ ਚੱਲ ਰਿਹਾ ਏ ਤੇ ਮੇਰੇ ਦੋਸਤ ਨੇ, ਮਿੱਤਰ ਨੇ ਖੇਲਣਾ ਏ ਤੇ ਆਪਾਂ ਜਾ ਰਹੇ ਹਾਂ ਫਿਰ ਉਹਨੂੰ ਦੇਖਣ ਤੇ ਤੂਰਾਂ, ਗਾਂਧੀ ਤੂਰਾਂ ਵਾਲਾ। ਤੇ ਆਓ ਜੀ ਫਿਰ ਚੱਲਦੇ ਆਂ ਰਿੱਕੀ ਬਿਰੇ ਦੇ ਨਾਲ। ਤੇ ਚਲੋ ਜੀ, ਪੂਰਾ ਟੋਪ ਦਾ ਜਿਹੜਾ ਮੈਚ ਹੋ ਰਿਹਾ ਏ ਤੇ ਆਪਾਂ ਲਾਈਵ ਦੇਖ ਰਹੇ ਸੀਗੇ ਤੇ ਹੁਣ ਉਹਨਾਂ ਦੇ ਮੈਚ ਦੀ ਕਹਿੰਦੇ ਬਾਰੀ ਆ। ਤੇ ਆਓ ਫਿਰ ਚੱਲਦੇ ਆਂ, ਦੇਖਦੇ ਆਂ ਫਿਰ ਕੀ ਮਾਹੌਲ ਚਾਲ ਆ ਤੇ ਤੁਹਾਨੂੰ ਦਿਖਾਉਂਦੇ ਆਂ। ਵਲੋਗ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜਰੂਰ ਦੇਖੋ, ਵਧੀਆ ਲੱਗੇ ਲਾਈਕ ਕਰ ਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਲਓ ਜੀ ਫਿਰ ਮਿੱਤਰੋ ਮਿੱਤਰੋ ਇੱਧਰ ਸਾਡੇ ਰਿੱਕੀ ਵੀਰ ਜੀ ਵੀ ਰੈਡੀ ਹੋ ਚੁੱਕੇ ਨੇ। ਇਹ ਲੋ ਜੀ, ਹੁਣ ਆਪਾਂ ਕਰਦੇ ਆਂ ਅਸਤਰ ਨੂੰ ਰੈਡੀ। ਹੋ ਜਾ ਮਿੱਤਰ। ਹਾਂਜੀ ਮਿੱਤਰੋ, ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ। ਤੁਸੀਂ
ਚਲੋ ਫਿਰ ਚੱਲੀਏ। ਕੱਢ ਕੱਪੜਾ ਮਾਰ ਦਿੰਨੇ ਆ।
ਕੱਪੜਾ ਮਾਰੋ ਫਿਰ,
ਮਾਰ ਦੇ, ਚੱਲ ਤੁਸੀਂ ਮਾਰ ਦੇ। ਰਾਈਡਰ
ਗਰਮ ਤਾਂ ਹੋ ਜਾਏਗਾ ਨਾ,
ਕੋਈ ਨਹੀਂ, ਠੰਡਾ ਹੀ ਆਉਣ ਦੇ। ਐ ਚਲੋ ਜੀ, ਹੁਣ ਆਪਾਂ ਬੈਠੀਏ ਤੇ ਟਾਈਮ ਨਾਲ ਨਿਕਲੀਏ ਫਿਰ। ਚੱਲੀਏ ਜੀ?
ਗਰਮ ਹੋ ਜਾਏ ਮਾੜਾ ਜਿਹਾ ਮੋਟਰਸਾਈਕਲ।
ਕਰ ਲਓ ਜੀ ਗਰਮ। ਠੰਡ 'ਚ ਹੁਣ ਗਰਮ ਹੋਣ ਦਾ ਚੱਕਰ ਪੈ ਜਾ ਕਰਨਾ ਤੇ ਗਰਮੀ 'ਚ ਠੰਡੀ ਹੋਣ ਦਾ। ਚਲੋ ਫਿਰ ਮਿਲਦੇ ਜੀ ਤੁਹਾਨੂੰ ਪਿੰਡ ਤੂਰਾਂ ਜਾ ਕੇ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਜੀ।
ਆਉਂਦੇ ਵਾਲੇ ਰੋਕਣਾ ਤੂਫਾਨ ਜੱਟ ਨੂੰ। ਬਾਕੀ ਕਹਿੰਦੇ ਮੇਰੇ ਮਿੱਤਰੋ, ਕੌਣ ਤੂਫਾਨ ਰੋਕਦਾ, ਕੌਣ ਮੇਰੇ ਮਿੱਤਰੋ ਅੱਜ ਬੱਲੇ ਬੱਲੇ ਕਰਾਉਣਾ।
ਇੱਧਰ ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਗਲਤ ਆ ਗਏ, ਉਧਰ ਨੂੰ ਹੀ ਆਉਣਾ।
ਲਓ ਗਾਂਧੀ ਗਾਂਧੀ ਹੋਈ ਪਈ ਐ। ਆਓ ਖੇਡ ਦੇ ਮੈਦਾਨ ਦੇ ਵਿੱਚ ਕਿ ਫੌਜੀ ਜੀ ਵਿੱਚ ਰਣਜੀਤ ਮਣੀ ਇਲਾਕੇ ਦੀ ਤੁਰਦੇ ਖੰਨੇ ਤੋਂ ਨਾ ਬਾਬੇ ਦਾ ਧਿਆ ਕੇ ਨਹੀਂ।
ਗਾਂਧੀ ਚੱਲ ਰਿਹਾ।
ਅੱਜ ਕੌਡੀ ਵਾਲੇ ਨੰਬਰ ਪਿੱਛੇ ਹੋਣੀਆਂ ਲੜਾਈਆਂ, ਮਾਮਲੇ ਨਾ ਰਹੇ ਵੱਟਾਂ ਦੇ, ਚੰਡੀਗੜ੍ਹ ਨੂੰ ਪੱਟਣਗੇ ਜੱਟੀਏ।
ਬੈਲੀ ਹੋ ਗਏ ਪੁੱਤ ਜੱਟਾਂ ਦੇ, ਬੈਲੀ ਹੋ ਗਏ ਪੁੱਤ ਜੱਟਾਂ ਦੇ। ਪਰ ਸਾਹਮਣੇ ਬਾਣ ਮਿੱਤਰੋ, ਰਾਜਾ ਖੇਲਾ ਗੱਲ ਲਿਖੇ ਲੱਖ ਲੱਖ ਦੀ।
ਆ ਖੜਾ ਜੀ ਟੇਪਾਂ ਵਾਲਾ ਗਾਂਧੀ।
ਆ ਧੁੰਮ ਪੈ ਗਈ।
ਉਹ ਧੁੰਮ ਪੈ ਗਈ, ਧੁੰਮ ਪੈ ਗਈ ਤੂਰਾਂ ਦੇ ਕਬੱਡੀ ਕੱਪ ਦੀ। ਮੂਨ ਸਪਰੇ ਪੁੱਜਦੀ ਕਰਦੇ ਜੀ, ਬੇਨਤੀ ਹੈ। ਵਾਹਿਗੁਰੂ ਮਿਹਰ ਕਰੇ, ਹਾਂ ਵਾਹਿਗੁਰੂ ਮਿਹਰ ਕਰੇ। ਮੂੰਹ
ਕਬੱਡੀ ਤੇ ਵੀਰ ਦੇ ਵੱਲੋਂ ਜਿਹੜਾ ਟਾਸ ਕਰਵਾਇਆ ਗਿਆ। ਲਓ ਸਾਹਮਣੇ ਜੋਲੀ ਹੈ ਭਾਰਲੇ ਪਿੰਡ ਵਾਲਾ।
ਕਿਆ ਬਾਤ ਹੈ, ਕਿਆ ਬਾਤ ਹੈ।
ਇਸ ਵੇਲੇ
ਨਵੇਂ ਮੁੰਡੇ ਵੀ ਸੋਹਣਾ ਪ੍ਰਦਰਸ਼ਨ ਕਰਦੇ ਆ। ਕਦੇ ਵੀ ਕਿਸੇ ਮਾਂ ਦੇ ਬੱਬਰ ਸ਼ੇਰ ਪੁੱਤ ਨੂੰ ਝਰੀਟ ਤੱਕ ਨਾ ਆਵੇ। ਕਦੇ ਮੱਖਣ ਬਰਾੜ ਜੀਆਂ ਨੇ ਸੋਹਣੀਆਂ ਲਾਈਨਾਂ ਲਿਖੀਆਂ ਕਿ ਉਹਨਾਂ ਫੁੱਲਾਂ ਦੀ ਰਾਖੀ ਦੱਸ ਕੌਣ ਕਰਦਾ, ਜੁਗ ਪੈਂਦੇ ਵਾਰ ਕਿਆਰੀਆਂ ਦੇ। ਮੱਖਣ ਬਰਾੜ ਦੀ ਬੇਨਤੀ ਰੱਬ ਅੱਗੇ, ਕਦੇ ਸੱਟ ਨਾ ਵੱਜੇ ਖਿਡਾਰੀਆਂ ਦੇ। ਲਓ ਬਿੱਲੇ ਨੇ ਨੰਬਰ ਜੋੜ ਦਿੱਤਾ, ਤੂਰਾਂ ਵਾਲਾ ਬਿੱਲਾ ਇੱਕ ਤਕੜੇ ਨੰਬਰ ਦਾ ਵਾਧਾ ਕਰਦਾ ਹੋਇਆ ਮੇਰੇ ਮਿੱਤਰੋ। ਲਓ ਕਹਿੰਦੇ ਨਵਾਂ ਮੁੰਡਾ, ਨਵੇਂ ਮੁੰਡੇ ਆ ਕਿ ਨਵੇਂ ਨਵੇਂ ਆਏ ਆ ਪੰਜਾਬ ਤੋਂ, ਹੌਲੀ ਹੌਲੀ ਕਰਾਂਗੇ ਤਰੱਕੀਆਂ।
ਨਵੇਂ ਨਵੇਂ ਆਏ ਆ ਪੰਜਾਬ ਤੋਂ।
ਟਾਈਮ ਤੇ ਹੀ ਪਹੁੰਚ ਗਏ ਨਾ।
ਆਹ ਕਬੱਡੀ ਤੇ ਦੋ ਸੌ ਦੇ ਮਾਣ ਦਿੱਤੇ ਜਾਣਗੇ। ਲਓ ਗਾਂਧੀ ਆ, ਆਹ ਗਾਂਧੀ ਆ, ਤੇਰੇ ਦੋ ਸੌ ਨੇ ਕੰਮ ਕਰਾਤਾ ਸਹੁਰਿਆਂ ਦੀ ਲਾਲ ਮਰੂਤੀ ਨੇ।
ਲੈ ਵੀ ਅਮਨ ਉਧਰੋਂ ਆਹ ਦਮਨ ਕੈਨੇਡਾ, ਦਮਨ ਕੈਨੇਡਾ, ਦਮਨ ਕੈਨੇਡਾ, ਆਹ ਦਮਨ ਕੈਨੇਡਾ ਕਹਿੰਦਾ ਵੀ ਦੋ ਸੌ ਦਾ ਜੱਫਾ ਹੋ ਗਿਆ ਗਾਂਧੀ ਤੂਰਾਂ ਵਾਲੇ ਦਾ, ਦੋ ਸੌ ਦਾ ਜੱਫਾ ਗਾਂਧੀ ਤੂਰਾਂ ਦੇ ਲਈ।
ਖੇਡਦਾ।
ਹਾਂ ਕਦੇ ਮੇਰੇ ਵੀਰੋ ਬਿੱਲੇ ਬਾਣੀ ਤੇ ਵੀ ਵੱਡੇ ਮਾਣ ਕੀਤੇ ਜਾਣੇ। ਲੈ ਵੀ ਬਿੱਲਿਆ ਦੋ ਸੌ ਤੇਰੀ ਰੇਟ ਤੇ ਹੋਊਗਾ ਜੇਕਰ ਸਫਲ ਕਬੱਡੀ ਪੈਂਦੀ ਆ। ਆਓ ਬਾਣੀ ਪਿੰਡ ਦਾ ਬਿੱਲਾ ਉਧਰੋਂ ਕਹਿੰਦੇ ਜੇਕਰ ਸਫਲ ਕਬੱਡੀ ਪਾਵੇਗਾ ਦੋ ਸੌ ਦਿੱਤਾ ਜਾਣਾ।
ਹਾਂ, ਆਹ ਮੈਚ ਦੇ ਵਿੱਚੋਂ ਜਿੱਤ ਗਈ ਉਹ ਜਿਹੜੇ ਪਿੰਡ ਦੇ ਵਿੱਚ ਕਹਿੰਦੇ ਬਾਣੀ ਵਾਲਾ ਬਿੱਲਾ ਖੇਡਿਆ, ਤੂਰਾਂ ਦੀ ਟੀਮ ਜਿੱਤ ਗਈ ਹੈ ਜੀ।
ਹਾਂ
ਨੋਟ ਕਰਿਓ, ਚੱਲਦੇ ਮੈਚ ਦੇ ਵਿੱਚੋਂ ਤੂਰਾਂ ਦੀ ਟੀਮ ਜਿੱਤ ਗਈ ਹੈ।
ਬਿੱਲੇ
ਸੋ ਬੇਨਤੀ ਹੈ ਵੀਰਾ ਜੀ, ਭੜੀ ਏ ਤੇ ਮੰਗਲੀ ਬੁਲਾ ਲਾ। ਲੈ ਵੀ ਸਨੀ, ਟੀਮਾਂ ਬੁਲਾ ਲਈ ਆਪਾਂ, ਭੜੀ ਏ ਤੇ ਮੰਗਲੀ ਦੀਆਂ ਟੀਮਾਂ ਆ ਜਾਣਗੀਆਂ। ਲਓ ਜੀ ਵੀਰੇ ਜੀ, ਬੇਨਤੀ ਹੈ, ਇੱਕ ਟੀਮ ਆਪਣੇ ਕੋਲ ਬੁਰਜ ਹਰੀ ਸਿੰਘ ਵਾਲੀ ਹੈ, ਇਹਦੇ ਨਾਲ ਕੋਈ ਮੈਚ ਬਣਿਆ ਜਾਂ ਦੱਸਿਓ, ਜਾਂ ਫਿਰ ਆਪਾਂ ਅਗਲੇ ਰਾਉਂਡ ਦੀਆਂ ਟਾਈਆਂ ਪਿਆ।
ਔਰ ਜਿਹੜੇ ਇਲਾਕੇ ਦੇ ਓਮ ਕੜਿਆਣੇ ਦੀ ਗੱਲ ਚੱਲਦੀ ਐ, ਪੰਜਾਬੀ ਮਾਂ ਬੋਲੀ ਦਾ ਟਾਪਰ ਬੁਲਾਰਾ, ਔਰ ਗੱਲ ਚੱਲਦੀ ਹੈ ਕਦੇ ਓਮ ਪਿੰਡ ਕੜਿਆਣੇ ਵਾਲੇ ਦੀ। ਲਓ ਸਾਹਮਣੇ ਇਸੇ ਵੇਲੇ ਤੱਕਾਂਗੇ ਭੜੀ ਵਾਲਾ, ਪਰ ਦੂਸਰੇ ਪਾਸੇ ਜੱਸੀ ਆ ਕਹਿੰਦੇ ਮਲਾਉ ਦੀ ਧਰਤੀ ਦਾ, ਜਿਹਨੇ ਹੁਣ ਕਬੱਡੀ ਪਾ ਕੇ ਨੰਬਰ ਦਾ ਵਾਧਾ ਜਿਹੜਾ ਉਹ ਮੰਗਲੀ ਪਿੰਡ ਦੇ ਲਈ ਜੋੜ ਦਿੱਤਾ, ਇੱਕ ਤਕੜੇ ਨੰਬਰ ਦਾ ਵਾਧਾ ਕਰ ਦਿੱਤਾ।
ਕਿਆ ਬਾਤ ਹੈ! ਕਹਿੰਦੇ ਮਲੌਦ ਵਾਲੇ ਗੱਭਰੂ ਦੀ ਗੱਲ ਹੋਈ ਹੈ, ਕਦੇ ਸਾਹਿਲ ਮਲੌਦ ਸੋਹਣੇ ਬੋਲਦਾ ਰਿਹਾ, ਸਾਡੀ ਜ਼ਿੰਦਗੀ ਦਾ ਮਾਣ, ਧਰਤੀ ਦੇ ਤਾਰਿਆਂ ਤੋਂ ਟੁੱਟ ਕੇ ਅੰਬਰਾਂ ਦੇ ਤਾਰਿਆਂ ਦੇ ਵਿੱਚ ਜਾ ਜੜਿਆ। ਹਰ ਗਗਨ ਆਜ਼ਲਾਦ ਕਹਿੰਦੇ ਮੇਰੇ ਮਿੱਤਰੋ, ਹਰ ਬਾਬਰਪੁਰ ਪਿੰਡ ਮਲੌਦ ਰੋੜੀਆਂ ਦੇ ਲਾਗੇ ਕਰਕੇ ਦੋ ਪਿੰਡ ਮਸ਼ਹੂਰ ਕੀਤੇ ਆ, ਪਰ ਭੜੀ ਵਾਲੇ ਨੇ ਨੰਬਰ ਜੋੜ ਦਿੱਤਾ। ਇਧਰੋਂ ਮੰਗਲੀ ਵਾਲਾ ਸਿੱਖ ਸਰਦਾਰ ਹੈ। ਲੈ ਵੀ ਦਿਲਾ, ਜੱਫੇ ਲਾਉਣੇ ਪੈਣੇ ਆ। ਲੈ ਵੀ ਬਿੱਲਿਆ, ਜੱਫੇ ਲਾਉਣੇ ਪੈਣੇ ਆ। ਦਿਲਾ ਛੱਡ ਦੇ ਬਗਾਨਿਆਂ ਲਈ ਰੋਣਾ, ਬਗਾਨੇ ਤਾਂ।
ਕੱਢ ਕੇ ਦਿਖਾਊਂਗਾ ਬੋਲਟ ਮੋਟਰਸਾਈਕਲ ਸਟਾਰਟ ਕਿੱਦਾਂ ਹੁੰਦਾ ਬੋਲਟ ਮੋਟਰਸਾਈਕਲ। ਹਾਂ, ਤਾੜੀਆਂ ਮਾਰ ਦਿਓ ਮੇਰੀਏ ਭੈਣੋ। ਗਰੀਬੀ ਨੇ ਮੈਨੂੰ ਉੱਠਣ ਨਹੀਂ ਦਿੱਤਾ, ਇਹਦੇ ਨਾਲ ਤਾਂ ਗੋਲੀ ਮਾਰ ਦੇਵੇ ਬੰਦਾ। ਗਰੀਬੀ ਦੇ ਕਾਰਨ ਗਰੀਬੀ ਦੀ ਦਲਦਲ 'ਚ ਫਸਿਆ ਰਿਹਾ। ਬਹੁਤ ਮੇਰੇ ਗਾਣੇ ਹਿੱਟ ਹੋਏ ਨੇ, ਤੁਸੀਂ ਘਰਾਂ 'ਚ ਸੁਣੇ ਨੇ। ਲਓ ਪਹਿਲੀ ਆਵਾਜ਼ ਮੈਂ ਕੱਢੂੰਗਾ, ਯੋਗਰਾਜ ਕਿੱਦਾਂ ਬੋਲਦਾ, ਗੱਗੂ ਗੱਲ ਮੇਲ ਮਿੱਤਰ ਕਿਵੇਂ ਬੋਲਦਾ?
ਓਏ ਹੋਏ, ਉਹ ਮੈਂ ਕਿਹਾ ਭੋਲਿਆ, ਓਏ ਐਨਾ ਪੱਗਾ ਕਿਉਂ ਪਾਈ ਫਿਰਦਾ? ਓਏ ਸਾਰਾ ਪਿੰਡ ਇਕੱਠਾ ਹੋਇਆ ਫਿਰੀ ਗਿਆ।
ਲਓ ਤਾੜੀਆਂ ਮੈਨੂੰ ਵੀ। ਲਓ ਯੋਗਰਾਜ ਕਿਵੇਂ ਬੋਲਦਾ? ਓਏ ਕਿਹੜੀ ਭੂਆ ਕੋਲ ਚੱਲਿਆ, ਲੱਖ ਰੁਪਈਆ ਲੈ ਕੇ ਨੱਚਣਾ।
ਓਏ ਫੁੱਫੜ ਤਾਂ ਤੇਰਾ ਸਾਹਮਣੇ ਖੜਾ ਓਏ, ਫੁੱਫੜ ਨੂੰ ਦੇਖ ਕੇ ਦੌੜਿਆ ਕਿਉਂ ਆਉਣ ਲੱਗ ਗਿਆ ਮੌਲਿਆ।
ਬਾਈ ਤੂਰਾਂ ਦੇ ਨਾਂ ਤੇ ਤਾੜੀ ਮਾਰ ਦੋ ਯਾਰ। ਇਹ ਮੇਰੇ ਭਰਾ ਇਹ ਗੁੱਡ ਪਿਆਰ ਕਰਦੇ ਨੇ। ਮੈਂ ਕੱਢੂੰਗਾ ਐਚ ਐਚ ਫੋਨਕਾਸਟ, ਇਹਨਾਂ ਨੇ ਮੈਨੂੰ ਮਾਣ ਕੀਤਾ। ਮੈਂ ਤੁਹਾਨੂੰ ਕੌਣ ਕਾਸਟ ਐਚ ਐਚ ਐਸ, ਕਿਆ ਬਾਤ ਹੈ, ਇੱਕ ਵਾਰ ਤਾੜੀ ਮਾਰ ਦੋ ਯਾਰ, ਮੇਰੇ ਗਲ 'ਚ ਅੰਗਰੇਜ਼ੀ ਫਸ ਜਾਂਦੀ ਆ। ਤੇ ਸਨੀ ਦਿਓਲ ਕਿਵੇਂ ਬੋਲਦਾ? ਸਨੀ ਦਿਓਲ ਦਾ ਇੱਕ ਡਾਇਲੋਗ ਬੜਾ ਮਸ਼ਹੂਰ ਹੋਇਆ, ਹੁਣ ਫਿਲਮ ਆਈ ਸੀ ਭਾਜੀ, ਸਨੀ ਦਿਓਲ ਦੀ ਹੁਣ ਫਿਲਮ ਆਈ ਆ ਜਿਹੜੀ, ਤੇ ਉਹ 'ਚ ਇੱਕ ਡਾਇਲੋਗ ਬੜਾ ਮਸ਼ਹੂਰ ਹੋਇਆ। ਫਿਲਮ ਦਾ ਨਾਮ ਸੀ ਮੈਂ ਹੂੰ ਜਾਟ। ਜੱਟਾਂ ਦੀ ਫਿਲਮਾਂ ਜ਼ਿਆਦਾ ਬਣਦੀਆਂ ਨੇ। ਲਓ ਸਨੀ ਦਿਓਲ ਕੀ ਕਹਿੰਦਾ? ਓਏ ਓਏ ਸੌਰੀ ਮਾਂਗ, तुझे नहीं पता तू किसके सामने खड़ा है। जब तक तू सॉरी नहीं मांगेगा तुझे मैं नहीं छोड़ूंगा। ਓਏ ਸੌਰੀ ਮੰਗ, ਮੰਗਦਾ ਸੌਰੀ, ਕਿਉਂ ਤਰਲੇ ਕਢਾਈ ਜਾਣਾ? ਇੰਨੀ ਕੁ ਹਾਜ਼ਰੀ ਕਬੂਲ ਕਰਿਓ, ਸਾਰਿਆਂ ਦਾ ਧੰਨਵਾਦ ਕਰਦਾ। ਸਾਡੇ ਪੜੌਦੀ ਤੋਂ ਸਨੀ, ਕਿਆ ਬਾਤ ਹੈ, ਤੇਰੀ ਕਰਕੇ ਸੁਣਾਇਆ, ਤੇਰਾ ਨਾਮ ਸਨੀ ਆ। ਤੇ ਰਮੇਸ਼ਪੁਰੀ ਦੀ ਆਵਾਜ਼, ਰਮੇਸ਼ਪੁਰੀ ਜੀ ਪੁਰਾਣੀਆਂ ਫਿਲਮਾਂ 'ਚ ਕਿਵੇਂ ਬੋਲਦਾ ਸੀ, ਨਵੇਂ ਸ਼ਹਿਰ ਕੰਨੀ ਦਾ ਸੀ, ਉਹ ਕਿਵੇਂ ਬੋਲਦਾ? ਅਰੇ ਮੈਂ ਬੋ मैं बहुत खुश हुआ, अरे भाई ऐसी बात नहीं होती।
ਹੈਂ।
ਲਓ ਜੀ, ਸਾਰਿਆਂ ਦਾ ਧੰਨਵਾਦ। ਅੱਗੇ ਸਨੀ ਪੜੌਦੀ ਜੀ ਦੱਸਣਗੇ। ਕੋਈ ਗੱਲ ਨਹੀਂ, ਤੁਹਾਡੇ ਕੋਲੇ ਆ। ਗਰੀਬੀ ਦੇ ਕਾਰਨ ਮੈਂ ਉੱਠ ਨਹੀਂ ਸਕਿਆ, ਪਰ ਮੈਂ ਹੈ ਗਰੀਬ ਆ। ਤੁਹਾਡੇ ਕਾਰਨ ਮੈਂ ਬਾਲੀਵੁੱਡ 'ਚ ਮੇਰੇ ਗਾਣੇ ਚੱਲੇ ਨੇ, ਲਾਭ ਜੰਜੂਆ ਸਾਰਿਆਂ ਨੇ ਗਾਏ ਨੇ, ਪਰ ਗਰੀਬੀ ਨੇ ਦਲਦਲ 'ਚ ਹਲੇ ਵੀ ਬੈਠਾ।
ਦੋ ਜੱਫੇ, ਦੋ ਜੱਫੇ ਪੰਜ ਸੌ ਰੁਪਏ ਦੇ ਹੋਣਗੇ।
ਲੋ ਜੀ ਦੇਖੋ ਜੀ, ਗਾਂਧੀ ਲਾਉਣ ਲੱਗਿਆ ਜੱਫੇ।
ਲੈ ਵੀ ਜੂਲਿਆ ਪੰਜ ਪੰਜ, ਹਾਂ ਹਜ਼ਾਰ ਰੁਪਏ ਦੇ ਦੋ ਜੱਫੇ, ਪੰਜ ਸੌ ਦੇ ਇੱਕ ਜੱਫਾ।
ਆਓ ਖੜਾ ਜੀ,
ਲੈ ਵੀ ਜੂਲੀ ਤਿਆਰੀ ਫੜਦਾ ਦਾ ਜਾਂਦਾ, ਮਾਇਆ ਦੀ ਜਿਹੜੀ ਐਨ ਗੱਲਬਾਤ ਟਿਕਾਣੇ ਲੱਗਣੀ ਹੈ। ਮੰਗਲੀ ਦੇ ਖੰਨੇ ਕੋਲੋਂ ਲਾਲਾ ਸਰੀ ਸੱਦੇ ਕਰਾਂ।
ਡੋਲੇ ਡੂਲੇ ਸੈੱਟ ਕਰਦਾ ਹੋਇਆ।
ਆ ਵੀ ਮੈਚ ਕਹਿੰਦੇ ਪੂਰਾ ਚੋਟੀ ਦਾ ਖੇਡਿਆ ਜਾਣਾ।
ਹਾਂ ਇੱਕ ਮਿੰਟ, ਇੱਕ ਮਿੰਟ।
ਹਾਂਜੀ,
ਉਧਰੋਂ ਅਰਜਨ ਦਾ ਵੀਰ ਐਲਾਨ ਕਰਦਾ ਵੀ ਤੂਰਾਂ ਵਾਲੇ ਜਿੰਨੇ ਜੱਫੇ ਲਾਉਣਗੇ ਹਰ ਇੱਕ ਜੱਫਾ ਜਿਹੜਾ ਪੰਜ ਸੌ ਰੁਪਏ ਦਾ ਹੋਵੇਗਾ। ਜ਼ਰੂਰ ਜਿਹੜਾ ਨੋਟ ਕਰ ਲਈਏ, ਪੰਜ ਪੰਜ ਸੌ ਰੁਪਏ ਦਿੱਤਾ ਜਾਣਾ। ਸਟੇਜ ਤੋਂ ਖੱਬੇ ਵਾਲੇ ਪਾਸੇ ਮੈਂ ਆਖਾਂ ਪਰ ਧਲੇਰ ਦੀ ਟੀਮ ਆ, ਫਿਰੋਜ਼ ਖਾਨ ਦੇ ਪਿੰਡੋਂ ਚੱਲ ਕੇ ਆਈ ਹੈ ਟੀਮ। ਔਰ ਸਟੇਜ ਤੋਂ ਸੱਜੇ ਪਾਸੇ ਤੂਰਾ ਪਿੰਡ ਦੇ ਖਿਡਾਰੀਆਂ, ਬਾਣੀ ਪਿੰਡ ਦਾ ਬਿੱਲਾ ਕਬੱਡੀ ਪਾ ਰਿਹਾ। ਸਰੀ ਗੱਲ ਗੱਲ ਮੁੰਡੇ ਦੀ।
ਉਹ ਬਿੱਲਾ ਬਿੱਲਾ ਬਵਾੜੀਆਂ ਦਾ ਪਹਿਲੀ ਰੇਡ, ਪਹਿਲੀ ਰੇਡ, ਪਹਿਲੀ ਪਹਿਲੀ ਤੇ ਗੱਡਾ ਡਈਆਂ ਤੇ ਮੈਨੂੰ ਲੱਗਦਾ ਉਹ ਕਹਿੰਦੇ ਮੁੰਡੇ ਨੇ ਬੱਲੇ ਬੱਲੇ ਕਰਾਤੀ ਐ ਕਿ ਪਹਿਲੀ ਪੇਸ਼ੀ ਯਾਰ ਛੁੱਟ ਜੇ, ਲੱਡੂ ਵੰਡ ਦੀ ਤਹਿਸੀਲੋਂ ਆਵਾਂ।
ਹਾਂ, ਪਹਿਲੀ ਪੇਸ਼ੀ, ਪਹਿਲੀ ਪੇਸ਼ੀ ਯਾਰ ਛੁੱਟਦੇ ਲੱਡੂ ਬਣਦੀ ਤਹਿਸੀਲੋਂ ਆਵਾਂ। ਲਓ ਸਾਹਮਣੇ ਇਸੇ ਵੇਲੇ ਅਮਰਤ ਧਲੇਰ ਦਾ ਛੋਟਾ ਵੀਰ ਕਹਿੰਦੇ ਖੇਡ ਦੇ ਮੈਦਾਨ ਵਿੱਚ ਕਬੱਡੀ ਪਾ ਰਿਹਾ, ਪਰ ਇਹਦਾ ਨਾਮ ਕਹਿੰਦੇ ਗੋੜਾਂ ਨੂੰ ਪਿਆਰ ਦੇ ਨਾਲ ਸਵੀਟ ਕੰਗਣ ਵਾਲੀ ਆ ਕਹਿੰਦੇ ਆ। ਮੁੰਡਿਆਂ ਨੇ ਮਾਣ ਕੀਤਾ ਜਾ ਆਓ ਗੁੜ ਦੀ ਖੇਡ ਤੇ। ਲਓ ਸਾਹਮਣੇ ਪਈ ਹੋਈ ਕਬੱਡੀ ਤੇ ਗੁੜ ਕਹਿੰਦੇ ਟੌਪ ਦਾ ਜੱਫਾ ਲਾ ਗਿਆ ਪੰਜ ਸੌ। ਉਧਰੋਂ ਨਾਲ ਕਹਿੰਦੇ ਪੰਜ ਪੰਜ ਸੌ ਦੇ ਵੱਡੇ ਮਾਣ ਸਨਮਾਨ ਜਿਹੜੇ ਪੁੱਜਦੇ ਹੋਏ ਨੇ ਖਿਡਾਰੀਆਂ ਦੇ ਲਈ। ਜੱਫੇ ਤੋਂ ਖੁਸ਼ ਹੋ ਕੇ ਪਹਿਲਾ ਜੱਫਾ ਮੁੰਡਾ ਨੰਬਰ ਕਹਿੰਦੇ ਆਪਣੀ ਟੀਮ ਦੇ ਲਈ ਜੋੜ ਗਿਆ। ਲੈ ਵੀ ਕਿਹੜੇ ਗੱਭਰੂ ਨੇ ਕਬੱਡੀ ਪਾਉਣੀ ਆ? ਬਾਣੀ ਪੜਦਾ ਬਿੱਲਾ ਆ ਗਿਆ, ਸਰੀ ਕਰੀ ਗੱਲ ਮੁੰਡੇ ਦੀ।
ਲੋ ਬਵਾਨੀ ਪਿੰਡ ਦਾ ਬਿੱਲਾ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇਹ ਅਨੇਕਾਂ ਕੱਪਾਂ ਦਾ ਬੈਸਟ ਰੇਡਰ ਹੈ। ਇਹ ਬਵਾਨੀ ਪਿੰਡ ਹੈ, ਬਿੱਲਾ ਨਾਮ ਹੈ, ਬੜਾ ਤਕੜਾ ਰੇਡਰ ਹੈ ਮਾਂ ਖੇਡ ਕਬੱਡੀ ਦਾ। ਹੁਣ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਕਿ ਫਿਰੇ ਕੰਧਾਂ ਕੇ ਥਾਪੀਆਂ ਤੂੰ ਮਾਰਦਾ, ਪਤਾ ਲੱਗ ਜਾਣਾ ਤੋਲੇ ਹੋਏ ਭਾਰ ਦਾ ਗਲੀ ਭਜਾ ਕੇ।
ਆਓ ਘਰੇ ਪਤਾ ਕੀ ਲੱਗਦਾ ਵੀ ਘੋੜੀ ਘੋੜੀਆਂ 'ਚ ਵੇਖ ਲਈ ਭਜਾ ਕੇ, ਘਰੇ ਪਤਾ ਕੀ ਲੱਗਦਾ। ਉਧਰੋਂ ਲੈ ਗਏ ਗਾਂਧੀ ਆਈ ਜੇਕਰ ਜੱਫੇ ਲਾਉਂਦਾ ਬਾਈ ਚੰਦੂ ਮਾਜਰੀਆ ਕਹਿੰਦਾ ਵੀ ਮੇਰੇ ਵੱਲੋਂ ਪੰਜ ਸੌ ਰੁਪਇਆ ਦਿੱਤਾ ਜਾਊਗਾ। ਹਾਂ ਹਾਂ, ਨਿੱਕਾ ਵੀਰ ਕਹਿੰਦਾ ਵੀ ਬਿੱਲਿਆ ਤੇਰੇ ਤੇ ਵੀ
ਮਜ਼ਾਕ ਥੋੜੀ ਹੈ। ਐਨ ਕਹਿੰਦੇ ਗੁਰੂ ਕਾ ਖਾਲਸਾ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੁਣ ਗੁਰਸਿਆ ਕਰ ਲੈ ਤਿਆਰੀ ਜਾਂ ਕਹਿੰਦੇ ਗਾਂਧੀ ਨੂੰ ਅੱਜ ਤੂਰਾ ਪਿੰਡ ਸਾਰਾ ਬੈਠਾ ਮਾਣ ਕਰਦਾ। ਗਾਂਧੀ ਸਿਆ ਫੜ ਤਿਆਰੀ, ਫੜ ਤਿਆਰੀ, ਭੱਜ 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 ਭੱਜ, ਕਿੱਧਰ ਦੀ ਭੱਜਦਾ? ਬੱਲੇ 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 ਬੱਲੇ, ਗਾਂਧੀ ਗਾਂਧੀ ਕਰੂ ਕਮਾਲ। ਉਹ ਖੜਦੇ ਪੈਰ ਤੇ ਪੁਆਇੰਟ ਕਹਿੰਦੇ ਰੇਡਰ ਨੇ ਆਪਣੀ ਟੀਮ ਦੇ ਜੱਟ ਨੂੰ।
ਵਾਕਈ
ਐਨ ਗੱਲਾਂ ਬਾਤਾਂ ਵੱਡੀਆਂ ਨੇ। ਅੱਜ ਪਪੜੌਦੀ ਵਾਲਾ ਵੀ ਕਹਿੰਦੇ ਆ ਠੋਕ ਠੋਕ ਕੇ ਸ਼ਹਿਰੀਆਂ ਗਾਉਂਦਾ। ਬਹੁਤ ਬਹੁਤ ਧੰਨਵਾਦ ਸਾਡੇ ਵੱਡੇ ਭਰਾ ਦਾ। ਉਧਰ ਪੈਂਦੀ ਰੇਡ ਤੇ ਹੁਣ ਕੌਣ ਕਰੇਗਾ ਕਮਾਲ ਕਿ ਪੈਰ ਤੇਰੇ ਦੀ ਬਣ ਕੇ ਝਾਂਜਰ, ਨਾਲ ਨਾਲ ਤੇਰੇ ਤੁਰਨਾ, ਜਾਂ ਮਿੱਤਰਾਂ ਨੇ ਕੋਕਾ ਬਣਨਾ ਜਾਂ ਬਣ ਜਾਣਾ ਸੁਰਮਾ, ਨਹੀਂ ਤੇ ਪੱਕੇ ਬਣ ਜਾਂਗੇ ਗਾਨੀ ਤੇਰੀ ਦੇ ਮਣਕੇ ਅੱਜ ਤੈਨੂੰ ਟੱਕਰਾਂਗੇ।
ਆਓ ਸੱਜਰੇ ਸ਼ਰੀਕ ਤੇਰੇ ਬਣ ਕੇ ਉਧਰੋਂ ਦਮਨ ਕੈਨੇਡਾ ਵੱਲੋਂ ਗਾਂਧੀ ਦੇ ਜੱਫੇ ਦੇ ਖੁਸ਼ ਹੋ ਕੇ ਇੱਕ ਸੌ ਦੇ ਵੱਡੇ ਮਾਣ ਸਨਮਾਨ ਦਿੱਤੇ ਗਏ ਆ। ਉਧਰੋਂ ਗਾਂਧੀ ਦੇ ਫਾਦਰ ਸਾਹਿਬ ਸਰਮੁਖ ਜੀ ਦੀ ਮਾਣ ਕਰਦੇ ਆ ਵੱਡੇ ਦੇ ਜੱਫੇ ਤੇ ਖੁਸ਼ ਹੋ ਕੇ ਪੰਜ ਸੌ ਦੇ ਵੱਡੇ ਮਾਣ ਤੇ ਸਰਕਾਰ ਜਿਹੜੇ ਪੁੱਜੇ ਹੋਏ ਆ।
ਬਹੁਤ ਬਹੁਤ ਧੰਨਵਾਦ ਜੀ।
ਧਲੇਰ ਵਾਲਿਆ ਆ ਮੁੰਡਾ ਕਿਤੇ ਧਲੇਰ ਪਿੰਡ ਦਾ ਇਸੇ ਵੇਲੇ ਕਬੱਡੀ ਪਾ ਰਿਹਾ। ਉਧਰੋਂ ਨਿੱਕਾ ਵੀਰ ਕਹਿੰਦਾ ਵੀ ਇੱਕ ਸੌ ਆਹ ਮੁੰਡੇ ਦੀ ਰੇਡ ਤੇ ਜੇਕਰ ਸਫਲ ਕਬੱਡੀ ਪਾਉਂਦਾ, ਮੈਨੂੰ ਲੱਗਦਾ ਗਾਂਧੀ ਅਰਜਨ ਦਾਸ ਜੀ ਕਹਿੰਦੇ ਦਾਦਾ ਜੀ ਮਾਣ ਕਰਦੇ ਵੀ ਪੰਜ ਸੌ ਦਿੱਤਾ ਜਾਊਗਾ। ਪਰ ਗਾਂਧੀਆਂ ਆਹ ਹਿਸਾਬ ਨਾਲ ਤੇ ਕੰਮ ਔਖਾ ਨਹੀਂ, ਬਾਹਲਾ ਔਖਾ ਲੱਗਦਾ। ਪਤੰਦਰਾ ਪਿੰਡ ਦੇ ਕਈ ਬੈਠੇ ਆ, ਚਾਚੇ ਤਾਏ ਵੀ ਬੈਠੇ ਆ, ਫਾਦਰ ਸਾਹਿਬ ਵੀ ਗਰਾਊਂਡ ਦੇ ਵਿੱਚ ਆ, ਜੱਫੇ ਲਾਉਣੇ ਪੈਣੇ ਆ, ਨਹੀਂ ਤੇ ਫਿਰ ਉਹ ਕੰਮ ਹੋ ਜਾਣਾ ਵੀ ਲੋਕਾਂ ਨੇ ਕਹਿਣਾ।
ਰੇਡ ਪਾਉਣ ਦੇ ਲਈ ਨੌਜਵਾਨ ਤਿਆਰ ਬਰ ਤਿਆਰ ਹੈ। ਐਸ ਐਚ ਵਾਲੇ ਭਰਾ, ਟਾਊਨ ਮਾਸਟਰ ਵਾਲੇ ਜੂਲੀ ਸਾਹਿਬ, ਫੜ ਤਿਆਰੀ, ਫੜ ਤਿਆਰੀ, ਪੰਜ ਸੌ ਦਿੱਤਾ ਜਾਣਾ ਇੱਕ ਜੱਫੇ ਦਾ।
ਵਾਕਈ ਆ ਮੇਰੇ ਵੀਰੋ, ਬਾਕੀ ਮੁੰਡੇ।
ਤਾੜੀਆਂ ਮਾਰ ਦੋ। ਇਹ ਕਹਿੰਦੇ ਚੋਟੀ ਦਾ ਮੁਕਾਬਲਾ ਚੱਲਦਾ ਹੈ। ਸਨੀ ਵੀਰੇ, ਇੱਕ ਬੇਨਤੀ ਹੈ ਵੀ ਆਪਾਂ ਥੋੜਾ ਗਰਾਊਂਡ ਕਲੀਅਰ ਕਰ ਦਈਏ। ਸਾਰੇ ਤੁਸੀਂ ਸਤਿਕਾਰਯੋਗ ਹੋ ਵੀ ਆਪਾਂ ਗਰਾਊਂਡ ਕਲੀਅਰ ਕਰ ਦਈਏ।
ਮਿੱਤਰੋ, ਹੁਣ ਆਪਾਂ ਆ ਕੇ ਸਿੱਧਾ ਕੋਠੇ ਤੇ ਆ ਗਏ ਸੀ ਤੇ ਇੱਧਰ ਬੰਟੀ ਵੀਰ ਜੀ ਲੱਗੇ ਹੋਏ ਨੇ ਬੂਟੇ ਲਾਉਣ। ਲੋ ਜੀ, ਲੋ ਜੀ ਬਾਈ ਮਿੱਤਰੋ, ਇਹ ਟੰਗਣ ਵਾਲੇ ਨੇ ਜੀ। ਚਲੋ ਠੀਕ ਆ ਜੀ ਫਿਰ। ਹਾਂਜੀ ਵੀ ਮਿੱਤਰੋ, ਹੁਣ ਆਪਾਂ ਜਿਹੜਾ ਘਰੇ ਆ ਗਏ ਆ ਤੇ ਬਾਈ ਆਪਾਂ ਮੈਚ ਮੂਚ ਐਨ ਪੂਰਾ ਦੇਖ ਕੇ ਆਏ ਤੇ ਬਾਈ ਹਨੇਰਾ ਵੀ ਕਾਫੀ ਹੋ ਚੁੱਕਿਆ ਹੈ, ਟਾਈਮ ਸਾਢੇ ਪੰਜ ਵੱਜ ਚੁੱਕੇ ਨੇ ਜੀ। ਤੇ ਜਿਹੜਾ ਮੈਚ ਸੀਗਾ ਗਾਂਧੀ ਹੁਣਾਂ ਦਾ, ਫਾਈਨਲ ਵਿੱਚ ਪਹੁੰਚ ਗਏ ਨੇ ਉਹ, ਜਿਵੇਂ ਤੁਸੀਂ ਵਲੋਗ ਦੇਖ ਲਿਆ। ਤੇ ਫਾਈਨਲ ਆਪਾਂ ਦੇਖਿਆ ਨਹੀਂ ਹੈਗਾ, ਤੇ ਆਪਾਂ ਜਿਹੜਾ ਉਹ ਕੀ ਹੁੰਦਾ ਲਾਈਵ ਚੱਲ ਰਿਹਾ ਸੀ, ਉਹ 'ਚੋਂ ਇੱਕ ਕੱਟ ਕੇ ਕਲਿੱਪ ਆਪਾਂ ਲਾ ਦਾਂਗੇ ਜੇ ਜਿੱਤੇ ਹੋਏ ਤੇ ਤਾਂ, ਪਰ ਲਾ ਦਾਂਗੇ, ਕੋਈ ਚੱਕਰ ਨਹੀਂ ਬਾਈ। ਤੇ ਬਾਈ ਹਾਂ ਜੀ, ਬਹੁਤ ਵਧੀਆ ਖੇਡਦਾ ਗਾਂਧੀ ਮੁੰਡਾ। ਤੇ ਚਲੋ ਹੁਣ ਇਸ ਵਲੋਗ ਨੂੰ ਕਰਦੇ ਆਪਾਂ ਇੱਥੇ ਐਂਡ। I hope ਤੁਹਾਨੂੰ ਅੱਜ ਦਾ ਜਿਹੜਾ ਵਲੋਗ ਉਹ ਵਧੀਆ ਲੱਗਿਆ ਹੋਊ, ਤੇ ਵਧੀਆ ਲੱਗੇ ਲਾਈਕ ਕਰ ਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਕਿਸੇ ਨੈਕਸਟ ਵਲੋਗ 'ਚ, ਟਿਲ ਐਂਡ the take care, ਰੱਬ ਰਾਖਾ ਜੀ।